ਸਾਡਾ ਨਾ ਬੇਟਾ ਸੀ 7 ਸਾਲ ਦਾ, ਉਹਨਾਂ ਦੇ ਦਿਲ ਦੇ ਵਿੱਚ ਛੇਕ ਸੀ। ਹਾਂਜੀ, ਉਹ ਦਿੱਲੀ ਫੋਰਟਿਸ ਖੜਿਆ ਸੀ, ਫੋਰਟਿਸ ਹਸਪੀਟਲ। ਉੱਥੋਂ ਅਸੀਂ ਬੱਚੇ ਦਾ ਇਲਾਜ ਕਰਾਇਆ ਤੇ ਬੱਚਾ ਤੇ ਬਹੁਤ ਵਧੀਆ ਹੋ ਗਿਆ ਸੀ। ਹਾਂਜੀ, 9 ਲੱਖ ਰੁਪਈਆ ਲਾਇਆ ਬੱਚੇ ਦੇ। ਹਾਂਜੀ, ਵੀਰਾਂ ਨੇ, NRI ਵੀਰਾਂ ਨੇ ਸੇਵਾ ਪਾ ਕੇ ਤੇ ਫਿਰ ਸਾਡੀ ਮਦਦ ਕਰਾ ਕੇ ਤੇ ਚਲੋ ਬੱਚੇ ਦਾ ਇਲਾਜ ਕਰਾਇਆ ਤੇ ਬੱਚਾ ਸਾਡਾ ਤਾਂ ਵੀ ਨਹੀਂ ਬਚਿਆ। ਹਾਂਜੀ, ਹੁਣ ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ। ਅੱਗੇ ਚਲੋ ਮੈਂ ਗੱਡੀ ਚਲਾਉਣਾ ਹਾਂ ਤੇ ਚਲੋ ਘਰ ਦਾ ਬਹੁਤ ਵਧੀਆ ਗੁਜ਼ਾਰਾ ਚੱਲਦਾ ਸੀ। ਹੁਣ 3-4 ਕੁ ਮਹੀਨੇ ਹੋ ਗਏ ਗੱਡੀ ਘਰੇ ਲੱਗੀ ਨੂੰ।
ਪਤਾ ਨਹੀਂ ਆ ਕੀ ਬਣਿਆ। ਅਸੀਂ ਤੇ ਇੰਨੀ ਗੱਲ ਸੋਚੀ ਨਹੀਂ ਸੀ ਕਦੀ। ਅਸੀਂ ਆਨੇ ਹੁੰਦੇ ਹਾਂ ਕਿ ਚਲੋ ਮੇਲੇ ਗੇਲਿਆਂ 'ਚ ਜਾਂਦਾ ਤੇ ਸਾਡਾ ਘਰ ਦਾ ਸਰਕਲ ਚੱਲਦਾ ਜਾਂਦਾ, ਤੇ ਪਰ ਆਹ ਚੀਜ਼ਾਂ ਦਾ ਤੇ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਘਰ 'ਚ ਆਹ ਹਾਲਤ ਮਾੜੀ ਹੋਣੀ ਸਾਡੀ। ਤੇ ਗੱਡੀ ਵੀ ਉਹਦੇ ਨਾਂ 'ਤੇ ਆ, ਤੇ ਗੱਡੀ ਵੀ ਹੁਣ ਅਗਲੇ ਚਲਾਉਣ ਨਹੀਂ ਦਿੰਦੇ ਤੇ ਆਂਦੇ ਸਾਡੀਆਂ ਕਿਸ਼ਤਾਂ ਤਾਰੋ। ਪਾਣੀ ਸਰਕਾਰੀ ਆ ਤੇ ਉਹ ਜਦੋਂ ਆ ਜਾਂਦਾ ਠੀਕ ਹੈ, ਜੇ ਨਹੀਂ ਆਉਂਦਾ ਤੇ ਫਿਰ ਧਿਆਏ ਵੀ ਰਹਿੰਦੇ ਅਸੀਂ। ਇਹੋ ਜਿਹੇ ਹਾਲਤ ਸਾਡੇ ਬੜੇ ਜ਼ਿਆਦਾ ਮਾੜੇ ਆ।
ਤੇ ਤੁਸੀਂ ਵੀ ਕੰਮਕਾਰ ਕਰਦੇ ਹੋ, ਦਿਹਾੜੀ ਤੇ ਜਾਣਾ ਪੈਂਦਾ?
ਹਾਂਜੀ ਹਾਂਜੀ, ਪਹਿਲਾਂ ਤਾਂ ਨਹੀਂ ਆਪਾਂ ਜਾਂਦੇ ਹੁੰਦੇ ਤੇ ਹੁਣ ਆਪਾਂ ਨੂੰ ਜਾਣਾ ਹੀ ਪੈਣਾ ਵਾ। ਕਰਾਂਗੇ ਨਾਲ ਬੱਚੇ ਦੇ ਨਾਲ ਕਰਾਂਗੇ ਤੇ ਖਾਵਾਂਗੇ।
ਵੀਰੋ, ਇਸ ਵਕਤ ਮੌਜੂਦ ਹੈਗੇ ਆ ਇੱਕ ਐਸੇ ਪਰਿਵਾਰ ਦੇ ਵਿੱਚ ਜਿਹੜਾ ਆਪਣੇ ਹਾਲਾਤਾਂ ਤੋਂ ਮਜਬੂਰ ਹੋ ਚੁੱਕਿਆ ਹੈ। ਇੱਕ ਤਰਫ ਵੱਡੀਆਂ ਵੱਡੀਆਂ ਕੋਠੀਆਂ, ਬੰਗਲੇ, ਕਾਰਾਂ ਦੇ ਵਿੱਚ ਰਹਿ ਕੇ ਵੀ ਲੋਕ ਕਹਿੰਦੇ ਨੇ ਸਾਡੀ ਜ਼ਿੰਦਗੀ ਦੇ ਵਿੱਚ ਸਕੂਨ ਨਹੀਂ ਹੈ, ਲੇਕਿਨ ਜਦੋਂ ਇਸ ਪਰਿਵਾਰ ਦੇ ਹਾਲਾਤ ਜਾਣੇ, ਇਹਨਾਂ ਨਾਲ ਗੱਲਬਾਤ ਕੀਤੀ ਤੇ ਸੋਚਣ ਤੇ ਤੁਸੀਂ ਵੀ ਕਦੋਂ ਮਜਬੂਰ ਹੋ ਜਾਓਗੇ ਕਿ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਵੀ ਕੋਈ ਕਿੱਦਾਂ ਜੀ ਸਕਦਾ। ਪਿਤਾ ਜਿਹੜੇ ਨੇ ਉਹਨਾਂ ਦੇ ਗੁਜ਼ਰ ਗਏ। ਮੇਲਿਆਂ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰਦੇ ਸੀਗੇ, ਵਜ਼ਨ ਚੱਕਦੇ ਸੀਗੇ, ਪਿੱਠ ਦੇ ਉੱਪਰ ਬੋਰੀਆਂ ਚੱਕਦੇ ਸੀਗੇ ਤੇ ਉੱਥੇ ਇਨਾਮ ਮਿਲਦਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਇੱਕ ਬੇਟਾ ਸੀਗਾ ਇਹਨਾਂ ਦਾ, ਉਹ ਵੀ ਕਾਫੀ ਬਿਮਾਰ ਹੈ, ਗੁਰਸਿੱਖ ਸੀਗਾ। ਇਲਾਜ ਦੇ ਉੱਪਰ ਉਹਦੇ ਤਕਰੀਬਨ ਨਾਲ 9-10 ਲੱਖ ਰੁਪਇਆ ਲੱਗ ਗਿਆ, ਲੇਕਿਨ ਫਿਰ ਵੀ ਉਸ ਦੀ ਜਾਨ ਨਹੀਂ ਬਚੀ। ਭਰਾ ਜਿਹੜੇ ਨੇ ਉਹ ਕੰਮ ਕਾਰ ਨਹੀਂ ਕਰਦੇ ਤੇ ਮਾਂ ਦਾ ਜਿਹੜਾ ਪਾਲਣ ਪੋਸ਼ਣ ਵੀ ਆਪ ਹੀ ਕਰਦੇ ਨੇ। ਮਾਂ ਵੀ ਦਿਹਾੜੀ ਤੇ ਜਾਂਦੀ ਹੈ। ਆਟੋ ਪਾਇਆ ਸੀਗਾ, ਉਹ ਵੀ ਕਿਸ਼ਤਾਂ ਤੇ ਹੈ। ਇੰਨੇ ਹਾਲਾਤ ਮਾੜੇ ਕਿਸ ਤਰੀਕੇ ਨਾਲ ਹੋ ਗਏ, ਗੱਲਬਾਤ ਕਰ ਲੈਂਦੇ ਆ ਵੀਰ ਦੇ ਨਾਲ। ਵੀਰੇ, ਕੀ ਨਾਂ ਹੈ ਜੀ ਆਪਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ।
ਵੀਰੇ, ਹਾਲਾਤ ਕਿਸ ਤਰ੍ਹਾਂ ਦੇ ਮਾੜੇ ਹੋ ਗਏ? ਤੁਸੀਂ ਦੱਸਿਆ ਪਿਤਾ ਵੀ ਨਹੀਂ ਰਹੇ, ਬੇਟਾ ਵੀ ਨਹੀਂ ਰਿਹਾ, ਆਟੋ ਸੀਗਾ ਉਹ ਵੀ ਤੁਸੀਂ ਦੱਸ ਰਹੇ ਹੋ ਇਦਾਂ ਹੀ ਲੱਗਾ, ਉਹਨੂੰ ਵੀ ਨਹੀਂ ਚਲਾ ਪਾ ਰਹੇ, ਕੀ ਕਾਰਨ?
ਹਾਂਜੀ, ਇਹਨਾਂ ਡੈਡੀ ਜੀ ਬੋਰੀ ਚੁੱਕਦੇ ਸੀ ਮੇਲੇ ਵਿੱਚ, ਉਹਨਾਂ ਦੇ ਨਾਮ ਤੇ ਹੀ ਇਹ ਗੱਡੀ। ਹਾਂਜੀ, ਅਸੀਂ ਤੇ ਗਰੀਬ ਆਦਮੀ ਬੰਦੇ ਆ ਵੀ ਅਸੀਂ ਤੇ ਇਹੋ ਘਰ ਦੇ ਵਿੱਚ ਵੀ ਗੱਡੀ ਕਿਸ਼ਤਾਂ ਸੀ, ਅਸੀਂ ਇਹਦੀ ਕਿਸ਼ਤ ਨਹੀਂ ਤਾਰ ਸਕਦੇ। ਹਾਂਜੀ।
ਕਿਸ਼ਤਾਂ ਕਿੰਨੀਆਂ ਨੇ ਇਹਦੀਆਂ ਹਜੇ?
ਇਹਦੀਆਂ ਕਿਸ਼ਤਾਂ 7 ਅੜ ਗਈਆਂ ਵਾ।
7 ਅੜ ਗਈਆਂ।
ਹਾਂਜੀ।
ਕੀ ਕਹਿੰਦੇ ਏਜੰਸੀ ਵਾਲੇ?
ਏਜੰਸੀ ਵਾਲੇ ਇਹ ਕਹਿੰਦੇ ਆ ਵੀ ਅਸੀਂ ਵੀ ਮੈਂ ਉਹਨਾਂ ਨੂੰ ਕਿਹਾ ਵੀ ਇੰਸ਼ੋਰੈਂਸ ਤੇ ਲੋਨ ਮਾਫ ਕਰ ਦਿਓ, ਤੇ ਉਹ ਕਹਿਣਾ ਚਾਹੁੰਦੇ ਆ ਵੀ ਨਹੀਂ, ਪ੍ਰਾਈਵੇਟ ਸਾਡੀ ਬੈਂਕ ਨਹੀਂ ਮਾਫ ਕਰੂਗੀ ਲੋਨ। ਹਾਂਜੀ, 2,80,000 ਰੁਪਈਆ, ਇਹ 80,000 ਆ ਲੋਨ ਇਹਦਾ। ਹਾਂਜੀ।
ਤੇ ਬੇਟੇ ਨੂੰ ਕੀ ਹੋਇਆ ਸੀਗਾ? ਤੁਸੀਂ ਦੱਸਿਆ ਬੇਟੇ ਦੀ ਵੀ ਬਿਮਾਰੀ ਦਾ ਇਲਾਜ ਬਹੁਤ ਮਹਿੰਗਾ ਸੀਗਾ, ਖਰਚਾ ਬਹੁਤ ਹੋਇਆ।
ਹਾਂਜੀ, ਸਾਡਾ ਨਾ ਬੇਟਾ ਸੀ 7 ਸਾਲ ਦਾ, ਉਹਨਾਂ ਦੇ ਦਿਲ ਦੇ ਵਿੱਚ ਛੇਕ ਸੀ। ਹਾਂਜੀ, ਉਹ ਦਿੱਲੀ ਫੋਰਟਿਸ ਖੜਿਆ ਸੀ, ਫੋਰਟਿਸ ਹਸਪੀਟਲ। ਉੱਥੋਂ ਅਸੀਂ ਬੱਚੇ ਦਾ ਇਲਾਜ ਕਰਾਇਆ ਤੇ ਬੱਚਾ ਤੇ ਬਹੁਤ ਵਧੀਆ ਹੋ ਗਿਆ ਸੀ। ਹਾਂਜੀ, 9 ਲੱਖ ਰੁਪਈਆ ਲਾਇਆ ਬੱਚੇ ਦੇ। ਹਾਂਜੀ, ਵੀਰਾਂ ਨੇ, NRI ਵੀਰਾਂ ਨੇ ਸੇਵਾ ਪਾ ਕੇ ਤੇ ਫਿਰ ਸਾਡੀ ਮਦਦ ਕਰਾ ਕੇ ਤੇ ਚਲੋ ਬੱਚੇ ਦਾ ਇਲਾਜ ਕਰਾਇਆ ਤੇ ਬੱਚਾ ਸਾਡਾ ਤਾਂ ਵੀ ਨਹੀਂ ਬਚਿਆ। ਹਾਂਜੀ।
ਤੇ ਹੁਣ ਗੱਡੀ ਜਿਹੜੀ ਹੈ, ਆਟੋ ਜਿਹੜਾ ਉਹ ਘਰ ਲੱਗਿਆ ਤੇ ਇਹਨੂੰ ਚਲਾ ਨਹੀਂ ਸਕਦੇ, ਮਨ ਨਹੀਂ ਦੁਖੀ ਹੁੰਦਾ ਕਿ ਯਾਰ ਬਾਹਰ ਮਿਹਨਤ ਲਈ ਕਿਰਤ ਕਰਨ ਦਾ ਸੁਨੇਹਾ ਗੁਰੂ ਸਾਹਿਬ ਨੇ ਦਿੱਤਾ ਤੇ ਕਿਰਤ ਕਰਨ ਲਈ ਜੇਕਰ ਕੋਈ ਜਰੀਆ ਬਣਿਆ ਸੀਗਾ ਉਹ ਵੀ ਹੁਣ ਮਜਬੂਰਨ ਘਰ ਚਲਾ ਕੇ ਬੈਠੇ ਆ ਤੇ ਕਿਰਤ ਵੀ ਨਹੀਂ ਕਰ ਪਾ ਰਹੇ?
ਹਾਂਜੀ, ਹੁਣ ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ। ਅੱਗੇ ਚਲੋ ਮੈਂ ਗੱਡੀ ਚਲਾਉਣਾ ਹਾਂ ਤੇ ਚਲੋ ਘਰ ਦਾ ਬਹੁਤ ਵਧੀਆ ਗੁਜ਼ਾਰਾ ਚੱਲਦਾ ਸੀ। ਹੁਣ 3-4 ਕੁ ਮਹੀਨੇ ਹੋ ਗਏ ਗੱਡੀ ਘਰੇ ਲੱਗੀ ਨੂੰ। ਹਾਂਜੀ, ਤੇ ਬਹੁਤ ਜ਼ਿਆਦਾ ਸਾਡੇ ਹਾਲਾਤ ਮਾੜੇ ਆ। ਅਸੀਂ ਇਹੋ ਵੀਰਾਂ ਨੂੰ, NRIਆਂ ਨੂੰ ਕਹਿਣਾ ਚਾਹੂੰਗੇ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਮਦਦ ਕਰ ਦੇਣ। ਹਾਂਜੀ।
ਮਾਤਾ ਜੀ, ਕਿੱਦਾਂ ਇੰਨੇ ਮਾੜੇ ਹਾਲਾਤ ਹੋ ਗਏ? ਤੁਹਾਡੇ ਜਿਹੜੇ ਆਦਮੀ ਸੀਗੇ ਉਹ ਵੀ ਨਹੀਂ ਰਹੇ, ਪੋਤਰਾ ਵੀ ਕਹਿੰਦੇ ਗੁਜ਼ਰ ਗਿਆ, ਬੇਟੇ ਵੀ ਹੋਰ ਜਿਹੜੇ ਨਹੀਂ ਕਮਾ ਰਹੇ, ਇਹ ਕੀ ਕਿੱਦਾਂ ਸਾਰਾ ਕੁਛ ਇੰਨਾ ਵੱਡਾ ਜਿਹੜਾ ਦੁੱਖਾਂ ਦਾ ਪਹਾੜ ਕਿੱਦਾਂ ਆ ਗਿਆ?
ਇਹ ਤੇ ਹੁਣ ਪਤਾ ਨਹੀਂ ਆ ਕੀ ਬਣਿਆ। ਅਸੀਂ ਤੇ ਇੰਨੀ ਗੱਲ ਸੋਚੀ ਨਹੀਂ ਸੀ ਕਦੀ। ਅਸੀਂ ਆਨੇ ਹੁੰਦੇ ਹਾਂ ਕਿ ਚਲੋ ਮੇਲੇ ਗੇਲਿਆਂ 'ਚ ਜਾਂਦਾ ਅਤੇ ਸਾਡਾ ਘਰ ਦਾ ਸਰਕਲ ਚੱਲਦਾ ਜਾਂਦਾ, ਅਤੇ ਪਰ ਆਹ ਚੀਜ਼ਾਂ ਦਾ ਤਾਂ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਘਰ 'ਚ ਆਹ ਹਾਲਤ ਮਾੜੀ ਹੋਣੀ ਸਾਡੀ। ਅਤੇ ਗੱਡੀ ਵੀ ਉਹਦੇ ਨਾਂ 'ਤੇ ਆ, ਅਤੇ ਗੱਡੀ ਵੀ ਹੁਣ ਅਗਲੇ ਚਲਾਉਣ ਨਹੀਂ ਦਿੰਦੇ ਅਤੇ ਆਂਦੇ ਸਾਡੀਆਂ ਕਿਸ਼ਤਾਂ ਤਾਰੋ।
ਕਿਰਾਏ ਤੇ ਵੀ ਜੇ ਕਹਿੰਦੇ ਚੱਲੂਗੀ ਤੇ ਕੀ ਕਹਿੰਦੇ ਚੱਕ ਲਾਂਗੇ, ਕਿੱਦਾਂ?
ਹਾਂਜੀ, ਆਂਦੇ ਆ ਕਿ ਕਿਰਾਏ 'ਤੇ ਵੀ ਨਹੀਂ ਅਸੀਂ ਕਿ ਚੱਲਣ ਦੇਣੀ, ਅਸੀਂ ਗੱਡੀ ਚੱਕ ਲੈਣੀ ਆ। ਅਤੇ ਦੁਬਾਰੇ ਇਹ ਗੱਲ ਆ ਕਿ ਘਰ ਦੇ ਹਾਲਤ ਬੜੇ ਮਾੜੇ ਆ ਅਤੇ ਬੱਚੇ ਵੀ ਆਪਣੀ ਮਨ ਮਰਜ਼ੀ ਨਾਲ ਪੈਸਾ ਦਿੰਦੇ, ਮਨ ਮਰਜ਼ੀ ਨਾਲ ਨਹੀਂ ਦਿੰਦੇ। ਇਹੋ ਬੱਚਾ ਸਾਨੂੰ ਖਵਾਉਣ ਡਿਆ, ਮੈਨੂੰ ਆਪ। ਅਤੇ ਘਰ ਦੇ ਬਹੁਤ ਹਾਲਤ ਮਾੜੇ ਆ ਅਤੇ ਸਾਡਾ ਕਮਰੇ ਕੁਮਰੇ ਚੋਂਦੇ ਆ ਅਤੇ ਪਾਣੀ ਵੀ ਨਹੀਂ ਸਾਡੇ ਘਰ ਹੈਗਾ। ਪਾਣੀ ਸਰਕਾਰੀ ਆ ਅਤੇ ਉਹ ਜਦੋਂ ਆ ਜਾਂਦਾ ਠੀਕ ਹੈ, ਜੇ ਨਹੀਂ ਆਉਂਦਾ ਤਾਂ ਫਿਰ ਤਿਹਾਏ ਵੀ ਰਹਿੰਦੇ ਅਸੀਂ। ਇਹੋ ਜਿਹੇ ਹਾਲਤ ਸਾਡੇ ਬੜੇ ਜ਼ਿਆਦਾ ਮਾੜੇ ਆ।
ਤੇ ਤੁਸੀਂ ਵੀ ਕੰਮਕਾਰ ਕਰਦੇ ਹੋ, ਦਿਹਾੜੀ ਤੇ ਜਾਣਾ ਪੈਂਦਾ?
ਹਾਂਜੀ ਹਾਂਜੀ, ਪਹਿਲਾਂ ਤਾਂ ਨਹੀਂ ਆਪਾਂ ਜਾਂਦੇ ਹੁੰਦੇ ਅਤੇ ਹੁਣ ਆਪਾਂ ਨੂੰ ਜਾਣਾ ਹੀ ਪੈਣਾ ਵਾ। ਕਰਾਂਗੇ ਨਾਲ ਬੱਚੇ ਦੇ ਨਾਲ ਕਰਾਂਗੇ ਅਤੇ ਖਾਵਾਂਗੇ।
ਪਰ ਮਜਬੂਰੀ ਦੇ ਵਿੱਚ ਇੱਕੋ ਦਮ ਔਖਾ ਨਹੀਂ ਲੱਗਦਾ ਕਿ ਪਹਿਲਾਂ ਹਾਲਾਤ ਚੰਗੇ ਸੀਗੇ, ਆਦਮੀ ਸੀਗਾ, ਸਹਾਰਾ ਸੀਗਾ, ਹੁਣ ਇੰਨੀ ਉਮਰ ਹੋ ਗਈ ਆ, ਹੁਣ ਤੇ ਸਮਾਂ ਆਇਆ ਸੀਗਾ ਘਰ ਬੈਠ ਕੇ ਆਰਾਮ ਕਰਨ ਦਾ, ਤੇ ਹੁਣ ਜਾ ਜਾ ਕੇ ਘਰਾਂ 'ਚ ਇਸ ਤਰੀਕੇ ਨਾਲ ਜਾਂ ਦਿਹਾੜੀਆਂ ਤੇ ਜਾ ਕੇ ਕੰਮ ਕਰਨਾ ਪੈਂਦਾ, ਮੁਸ਼ਕਲ ਨਹੀਂ ਹੁੰਦੀ ਫਿਰ?
ਹੁੰਦੀ ਆ, ਮੁਸ਼ਕਿਲ ਹੁੰਦੀ ਆ, ਦਿਲ 'ਚ ਵੀ ਆਉਂਦਾ ਵਾ ਅਤੇ ਮਨ ਵੀ ਭਰਦਾ, ਅਤੇ ਹੁਣ ਕੀ ਕਰੀਏ, ਜਦੋਂ ਦੋਵਾਂ ਜਾਣਿਆਂ ਦੀ ਡੈੱਥ ਹੋ ਗਈ ਆ ਅਤੇ ਘਰ ਦੇ ਹਾਲਤ ਮਾੜੇ ਆ, ਅਤੇ ਇਹੋ ਜਿਹਾ ਤਾਂ ਕਦੀ ਆਪਾਂ ਸੋਚਿਆ ਹੀ ਨਹੀਂ।
ਸਰੀਰ ਵੀ ਦੁਖਦਾ ਹੋਊਗਾ ਫਿਰ ਸਾਰੀ ਦਿਹਾੜੀ ਕੰਮ ਕਰਨਾ, ਕਿੰਨੇ ਕੁ ਵਜੇ ਉੱਠ ਜਾਂਦੇ?
ਆਪਾਂ ਉੱਠ ਖਲੋਨੇ 5 ਕੁ ਵਜੇ ਉੱਠ ਖਲੋਨੇ ਹਾਂ। ਉੱਠ ਕੇ ਫਿਰ ਮੁੜ ਕੇ ਚਾਹ ਪਾਣੀ ਬਣਾ ਕੇ, ਰੋਟੀ ਪਾਣੀ ਤਿਆਰ ਕਰਕੇ ਅਤੇ ਫਿਰ ਆਪਾਂ ਦਿਹਾੜੀ ਜਾਂਦੇ ਹਾਂ।
ਗੁਰਦੁਆਰੇ ਚਲੇ ਜਾਈਦਾ।
ਹਾਂ, ਗੁਰਦੁਆਰੇ ਮੱਥਾ ਟੇਕ ਕੇ ਅਤੇ ਮੁੜ ਕੇ ਦਿਹਾੜੀ ਚੱਲ ਜਾਣਾ। ਫਿਰ ਸ਼ਾਮਾਂ ਨੂੰ ਥੱਕੇ ਟੁੱਟਿਆਂ ਨੇ ਆਣ ਕੇ ਰਮਾਨ ਹੀ ਕੱਟਣਾ, ਹੁਣ ਕੀ ਕਰਨਾ ਅਤੇ ਕੀ ਕਰੀਏ ਹੁਣ।
ਗੁਰੂ
ਕਿੱਥੋਂ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਅਤੇ ਹੁਣ ਘਰ ਦਾ ਵੀ ਹਾਲਤ ਮਾੜਾ ਵਾ ਅਤੇ ਦਿਹਾੜੀ ਧੱਪਾ ਵੀ ਕਰਕੇ ਖਾਣਾ ਪੈਂਦਾ।
ਰੋਟੀ ਪਾਣੀ ਦਾ ਗੁਜ਼ਾਰਾ ਕਿੱਦਾਂ ਚੱਲਦਾ, ਉਹ ਸਰੀ ਜਾਂਦਾ ਕਿੱਦਾਂ?
ਇਸ ਤਰ੍ਹਾਂ ਹੀ ਆ ਕਿ ਦਿਹਾੜੀ ਧੱਪੇ ਨਾਲ ਹੀ ਸਰਦਾ ਜਾਂਦਾ ਤੇ ਜਾਂ ਦਿਹਾੜੀ ਪੈ ਜਾਂਦੀ ਆ, 100 ਵੀ ਪੈ ਜਾਂਦਾ, 150 ਵੀ ਪੈ ਜਾਂਦਾ, ਇੰਨੇ ਤੋਂ ਦਿਹਾੜੀ ਜ਼ਿਆਦਾ ਨਹੀਂ ਪੈਂਦੀ।
ਕਿੰਨੀ ਦਿਹਾੜੀ ਕਿੰਨੀ ਮਿਲਦੀ? ਮਤਲਬ ਇੱਕ ਤਰਫ ਤੇ ਸਰਕਾਰਾਂ ਦੇ ਦਾਅਵੇ ਹੁੰਦੇ ਆ ਕਿ ਅਸੀਂ ਛੱਤਾਂ ਪੱਕੀਆਂ ਕਰਾ ਰਹੇ ਹਾਂ, ਬਹੁਤ ਸਹੂਲਤਾਂ ਕਰ ਰਹੇ ਹਾਂ ਅਸੀਂ, ਤੇ ਤੁਹਾਡੀ ਕਿਉਂ ਨਹੀਂ ਸਹੂਲਤ ਹਜੇ ਤੱਕ ਕੋਈ ਇਸ ਤਰੀਕੇ ਦੀ ਨਜ਼ਰ ਆ ਰਹੀ?
ਸਾਡੇ ਇਹ ਗੱਲ ਆ ਕਿ ਕੋਈ ਸਰਪੰਚ ਮੈਂਬਰ ਇਹ ਇੱਧਰਲੇ ਬੰਨੇ ਇਹੋ ਜਿਹਾ ਕੰਮ ਨਹੀਂ ਅਜੇ ਚੁੱਕਣ ਡਏ ਤੇ ਨਾ ਇਹ ਇੱਧਰ ਅਜੇ ਤੱਕ ਆਪਣਾ ਕੋਈ ਘਰ ਬੂਹਾ ਕਿਸੇ ਨੇ ਸਾਡਾ ਬਣਾ ਕੇ ਦਿੱਤਾ। ਅਤੇ ਹਾਲਤ ਸਾਡਾ ਤਦ ਮਾੜਾ ਵਾ ਕਿ ਸਾਡੇ ਕਮਰੇ ਵੀ ਚੋਂਦੇ ਆ।
ਵੀਰੇ ਗੁਰੂ ਸਾਹਿਬ ਤੇ ਭਰੋਸਾ ਹੈਗਾ ਪੂਰਾ ਹਜੇ ਵੀ? ਕਿਉਂਕਿ ਜਦੋਂ ਹਾਲਾਤ ਮਾੜੇ ਹੋਣ ਬੰਦੇ ਦਾ ਮਨ ਡਾਵਾਂਡੋਲ ਹੋ ਜਾਂਦਾ, ਕਹਿੰਦਾ ਕਿ ਨਹੀਂ ਮੇਰਾ ਤੇ ਹੁਣ ਪਰਮਾਤਮਾ 'ਚ ਵਿਸ਼ਵਾਸ ਨਹੀਂ ਰਿਹਾ।
ਹਾਂਜੀ ਹਾਂਜੀ ਹਾਂਜੀ
ਵਿਸ਼ਵਾਸ ਕਿੰਨਾ ਕੁ?
ਹਾਂਜੀ ਹਾਂਜੀ, ਆਪਾਂ ਨੂੰ ਤੇ ਮਹਾਰਾਜ ਤੇ ਪੂਰਾ ਵਿਸ਼ਵਾਸ ਏ। ਅਕਾਲ ਪੁਰਖ ਵਾਹਿਗੁਰੂ ਨੇ ਚਲੋ ਆਪਣੇ ਲੜ ਲਾਇਆ, ਬਹੁਤ ਬਹੁਤ ਧੰਨਵਾਦ। ਹਾਂਜੀ, ਮੈਂ ਇਹੋ ਕਹਿਣਾ ਚਾਹੁੰਦਾ ਵੀ ਚਲੋ ਸਾਡੇ ਮਦਦ ਕੀਤੀ ਜਾਵੇ, ਬਹੁਤ ਬਹੁਤ ਧੰਨਵਾਦ।
ਕੰਮ ਕੀ ਕੀ ਦਿੰਦੇ ਨੇ? ਪਾਣੀ ਦੀ ਸਮੱਸਿਆ ਹੈ, ਛੱਤ ਤੁਸੀਂ ਦੱਸਿਆ ਕੱਚੀ ਹੈ, ਬਾਥਰੂਮਾਂ ਦੇ ਵੀ ਹਾਲਾਤ ਮੈਂ ਦੇਖ ਰਿਹਾ, ਦਰਵਾਜ਼ੇ ਨਹੀਂ ਹੈਗੇ।
ਹਾਂਜੀ ਹਾਂਜੀ
ਇੰਨਾ ਕੰਮ ਕਿੱਦਾਂ ਮਤਲਬ ਹਜੇ ਰਹਿੰਦਾ ਹੈ? ਕਿਉਂਕਿ ਬਾਹਰ ਵੀ ਕੋਈ ਪਾਲਣ ਪੋਸ਼ਣ ਦੀ ਕੋਈ ਸਿਸਟਮ ਜਰੀਆ ਇਸ ਤਰੀਕੇ ਦਾ ਬਣਿਆ ਹੀ ਨਹੀਂ, ਕੋਈ ਕਾਰੋਬਾਰ ਕੋਈ ਵਪਾਰ ਸ਼ੁਰੂ ਤੋਂ ਹੀ ਇਸ ਤਰੀਕੇ ਦਾ।
ਹਾਂਜੀ, ਨਹੀਂ ਬਣਿਆ ਕੋਈ ਨਹੀਂ। ਹਾਂਜੀ, ਮੈਂ ਤਾਂ ਇਹੋ ਵੀਰਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਚਲੋ ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਚਲੋ ਸਮਾਨ ਸਟਾ ਦੇਣ ਤੇ ਇੱਕ ਬੋਰ ਕਰਾ ਦੇਣਾ, ਥੱਲੇ ਦੁਕਾਨ ਪਾ ਲਈਏ ਵੀ ਚਲੋ ਦੁੱਧ ਦੀ ਪਾ ਲੈਂਦੇ, ਦੁੱਧ ਦਹੀਂ ਦੀ ਪਾ ਲੈਂਦੇ।
ਕੋਈ ਰਿਸ਼ਤੇਦਾਰ, ਕੋਈ ਸਗਾ ਸੰਬੰਧੀ ਕੋਈ ਇਹੋ ਜਿਹਾ ਨਹੀਂ ਹੈ ਜਿਹਦਾ ਕੰਮਕਾਰ ਚੰਗਾ ਹੋਵੇ, ਬਾਂਹ ਫੜਦਾ ਹੋਵੇ ਆਪਣੀ?
ਨਹੀਂ ਨਹੀਂ, ਕੋਈ ਰਿਸ਼ਤੇਦਾਰ ਨਹੀਂ ਹੈ ਬਾਂਹ
ਹਾਂਜੀ, ਨਹੀਂ।
ਔਖੇ ਵੇਲੇ ਛੱਡ ਜਾਂਦੇ ਹਨ।
ਫੜਦੇ। ਔਖੀ ਵਾਲੇ ਦੇ ਟਾਈਮ 'ਤੇ ਕੋਈ ਵੀ ਨਹੀਂ ਲਾਗੇ ਲੱਗਦਾ ਇਸ ਟਾਈਮ 'ਤੇ।
ਪਹਿਲਾਂ ਜਦੋਂ ਘਰ ਬਾਰ ਚੰਗਾ ਮੈਨੂੰ ਲੱਗਦਾ ਉਦੋਂ ਤੇ ਆਉਂਦੇ ਹੋਣੇ ਸਾਰੇ, ਉਦੋਂ ਵਧੀਆ ਹੋਣਾ, ਹੁਣ ਜਦੋਂ ਪਤਾ ਹੁਣ ਹਾਲਾਤ ਮਾੜੇ ਆ ਉਦੋਂ।
ਉਦੋਂ ਹਾਂਜੀ ਹਾਂਜੀ, ਉਦੋਂ ਸਾਰੇ ਆਉਂਦੇ ਰਹੇ ਆ। ਹੁਣ ਤਾਂ ਕਿਸੇ ਨੇ ਕਦੀ ਫੋਨ 'ਤੇ ਵੀ ਨਹੀਂ ਪੁੱਛਿਆ ਵੀ ਕਿ ਭੁੱਖੇ ਜੋ ਕਿਤੇ ਆਏ ਜੋ ਕਿ ਬੈਠੇ ਜੋ ਕਿਸ ਤਰ੍ਹਾਂ, ਅਤੇ ਕੀ ਕਰ ਸਕਦੇ ਆਪਾਂ ਹੁਣ। ਅਤੇ ਰਿਸ਼ਤੇਦਾਰਾਂ 'ਤੇ ਵੀ ਕਾਹਦਾ ਰੋਸ ਕੱਢੀਏ, ਰਿਸ਼ਤੇਦਾਰ ਵੀ ਉਨਾ ਚਿਰ ਹੀ ਹੁੰਦੇ ਜਿੰਨਾ ਚਿਰ ਕਮਾਈ ਦਾ ਸਮਾਂ ਜਾਪੇ। ਤੇ ਜਦੋਂ ਕਮਾਈ ਦਾ ਸਮਾਂ ਨਹੀਂ ਜਾਪਣਾ ਤਾਂ ਰਿਸ਼ਤੇਦਾਰ ਆਪਾਂ ਨੂੰ ਹੁਣ ਕਿੰਨੇ ਪੱਲੇ ਬੰਨ੍ਹਣਾ। ਅਤੇ ਇਹ ਤਾਂ ਹੁਣ ਮਹਾਰਾਜ ਦੇ ਸਿਰ 'ਤੇ ਡੋਰੀਆਂ ਵਾ।
ਵੀਰੇ ਜਿਹਦੇ ਪਰ ਮਹਿਸੂਸ ਤੇ ਹੁੰਦਾ ਹੋਊਗਾ, ਪੁੱਤਰ ਵੀ ਨਹੀਂ ਰਿਹਾ, ਪੁੱਤਰ ਨੇ ਬਜ਼ੁਰਗ ਉਮਰ ਦਾ ਸਹਾਰਾ ਬਣਨਾ ਸੀਗਾ, ਤੇ ਜਦੋਂ ਅਜਿਹਾ ਸਮਾਂ ਹੋਵੇ ਘਰ ਦੇ ਵਿੱਚ ਕੋਈ ਸਲਾਹ ਲੈਣੀ ਹੋਵੇ, ਪਰਿਵਾਰ ਦਾ ਸਿਸਟਮ ਚਲਾਉਣਾ ਹੋਵੇ ਤੇ ਪਿਓ ਯਾਦ ਆਉਂਦਾ, ਨਾ ਹੁਣ ਪਿਓ ਰਿਹਾ ਨਾ ਪੁੱਤ ਰਿਹਾ।
ਹਾਂਜੀ
ਮਨ ਕਿਤੇ ਨਾ ਕਿਤੇ ਸੋਚਦੇ ਤੇ ਹੋਵੋਗੇ ਯਾਰ ਬੜਾ ਮਾੜਾ ਸਮਾਂ ਇੱਕਦਮ ਵਾਪਰ ਗਿਆ, ਕੀ ਹੋ ਗਿਆ?
ਹਾਂਜੀ ਹਾਂਜੀ, ਸੋਚਦੇ ਹਾਂ ਵੀ ਇਹ ਵੀ ਕਿਹੜਾ ਚਾਂਸ ਹੋ ਗਿਆ ਵਾ, ਵੀ ਬਹੁਤ ਜ਼ਿਆਦੀਆਂ ਘਰੇ ਖੁਸ਼ੀਆਂ ਸੀ, ਭਾਵੇਂ ਮੰਜੇ 'ਤੇ ਬੈਠਾ ਰਹਿੰਦਾ ਸੀ ਬੇਟਾ ਸਾਡਾ। ਹਾਂਜੀ, 7 ਸਾਲ ਦਾ ਸੀ, ਚਲੋ ਰੌਣਕ ਲੱਗੀ ਸੀ ਘਰੇ। ਹਾਂਜੀ, ਚਲੋ ਬਾਹਰੋਂ ਗੱਡੀ ਗੱਡੀ ਉਦੋਂ ਚਲਾ ਕੇ ਆਈਦਾ ਸੀ ਆਟੋ, ਅਤੇ ਘਰੇ ਆਣ ਕੇ ਉਹਨਾਂ ਦੇ ਕੋਲ ਚੱਲ ਬਹਿ ਜਾਈਦਾ ਸੀ ਵਾਹਵਾ ਹਾਂ।
ਜਿੱਦਾਂ ਵੀ ਪਕਾਉਂਦੇ ਸੀਗੇ ਵਧੀਆ
ਹਾਂਜੀ, ਜਿਹੜੀ ਚੀਜ਼ ਮੰਗਦਾ ਸੀ ਚਲੋ ਲੈ ਕੇ ਦੇ ਦੇਈਦੀ ਸੀ ਉਹਨੂੰ। ਪਰ ਹੁਣ ਬਹੁਤ ਜ਼ਿਆਦਾ ਮਨ ਪਰੇਸ਼ਾਨ ਹੋ ਗਿਆ, ਕੀ ਕਰ ਸਕਦੇ ਹਾਂ, ਚਲੋ ਮਹਾਰਾਜ ਦੇ ਹੱਥ ਵੱਸ। ਮੈਂ ਤਾਂ ਇਹੋ ਕਹਿਣਾ ਚਾਹੂੰਗਾ NRI ਵੀਰਾਂ ਨੂੰ ਵੀ ਸਾਡੀ ਨਾ ਇੰਨੀ ਕੁ ਮਦਦ ਕਰ ਦੇਣ, ਬਹੁਤ ਬਹੁਤ ਸਾਡਾ ਧੰਨਵਾਦ। ਇੱਕ ਸਾਨੂੰ ਬੋਰ ਕਰਾ ਦੇਣ ਅਤੇ ਇੱਕ ਸਾਡੀ ਵੀ ਆ ਛੱਤ ਪੱਕੀ ਕਰਾ ਦੇਣਾ।
ਕਰ ਦੇਣਗੇ। ਤੇ ਉਹ ਵੀਰ ਨੇ ਜਦੋਂ ਕਿਤੇ ਵਿਦੇਸ਼ਾਂ 'ਚ ਲੋੜ ਪੈ ਜਾਏ ਤੇ ਉੱਥੇ ਲੰਗਰ ਲੈ ਕੇ ਪਹੁੰਚ ਜਾਂਦੇ ਆਪਣੇ। ਤੇ ਵੈਸੇ ਜਿਹੜਾ ਗੁਰੂ ਨਾਨਕ ਸਾਹਿਬ ਨੇ ਜਿਹੜਾ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਉਹਦੇ ਅੱਜ ਸਾਰੀ ਦੁਨੀਆ 'ਚ ਚੱਲਦਾ, ਤੇ ਇਹ ਤੇ ਕੰਮ ਹੀ ਬੜਾ ਛੋਟਾ ਜਿਹਾ ਵੈਸੇ।
ਹਾਂਜੀ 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 ਹਾਂਜੀ, ਚਲੋ ਬਹੁਤ ਬਹੁਤ ਵੀ ਸੰਗਤ ਬਹੁਤ ਬਹੁਤ ਜ਼ਿਆਦਾ ਲੰਗਰ ਲਾਉਂਦੀ ਆ, ਹਾਂਜੀ, ਵੀ ਮੈਂ ਇਹੋ ਕਹਿਣਾ ਚਾਹੂੰਗਾ ਸੰਗਤ ਨੂੰ ਵੀ ਚਲੋ ਸਾਨੂੰ ਉਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਤੇ ਸਾਡਾ ਘਰ ਬੂਹਾ।
ਤੇ ਜੇਕਰ ਕਰ ਦਿੰਦੇ ਆ ਸੰਗਤ ਸਾਰਾ ਕੁਝ ਠੀਕ, ਫਿਰ ਉਸ ਤੋਂ ਬਾਅਦ ਕਿਰਤ ਕਰੋਗੇ, ਫਿਰ ਗੱਡੀ ਚਲਾ ਕੇ ਚਲੋ ਨਹੀਂ ਭਾਵੇਂ ਪੁੱਤ ਪੁੱਛਦੇ, ਪਰ ਇਹ ਨਾ ਹੋਵੇ ਕਿ ਫਿਰ ਮਾਤਾ ਜੀ ਦਾ ਸਹਾਰਾ ਨਹੀਂ ਬਣਨਾ, ਫਿਰ ਉਦੋਂ ਕਹੋਗੇ ਨਹੀਂ ਹੁਣ ਨਹੀਂ ਮਾਂ ਨੂੰ ਪੁੱਛਣਾ। ਜਿੱਦਾਂ ਹੁਣ ਸਾਂਭਿਆ ਭਾਵੇਂ ਔਖਾ ਵੇਲਾ, ਜਦੋਂ ਚੰਗਾ ਵੇਲਾ ਆ ਗਿਆ ਉਦੋਂ ਵੀ ਸਾਂਭਣਾ।
ਹਾਂਜੀ, ਇਹ ਤੇ ਚਲੋ ਮਾਤਾ ਜੀ ਜਿੰਨਾ ਚਿਰ ਜੀਂਦੇ ਆ ਨਾ, ਓਨਾ ਚਿਰ ਹੀ ਆਪਾਂ ਪੂਰੀ ਸਾਂਭ ਕਰਾਂਗੇ ਇਹਨਾਂ ਦੀ। ਹਾਂਜੀ, ਇੰਨੀ ਗੱਲ ਕਹਿਣਾ ਚਾਹੁੰਦੇ ਆਪਾਂ।
ਪਰਿਵਾਰ 'ਚ ਹੈ ਕੌਣ ਵੈਸੇ ਹੋਰ ਆਪਣੇ ਨਾਲ ਕੌਣ?
ਹਾਂਜੀ, ਇੱਕ ਮੇਰਾ ਭਰਾ ਆ, ਉਹ ਡੇਅਰੀ 'ਤੇ ਉਹ ਵੀ ਜ਼ਿਮੀਂਦਾਰਾਂ ਨਾਲ ਕੰਮ ਕਰਦਾ, ਦੁੱਧ ਚਵਾਉਂਦਾ ਵਾ। ਹਾਂਜੀ, ਇੱਕ ਉਹ ਆ ਅਤੇ ਇੱਕ ਭਰਾ, ਦੋਨੇ ਭਰਾ, ਤਿੰਨ ਭਰਾ ਰਹਿੰਦੇ ਅਸੀਂ ਇੱਧਰਲੀ ਸਾਈਡ 'ਤੇ। ਹਾਂਜੀ।
ਤੇ ਹੁਣ ਕਮਾਈ ਦਾ ਕੋਈ ਸਾਧਨ ਨਹੀਂ ਗਾ ਆਪਣੇ ਕੋਲ, ਕੋਈ ਇਸ ਤਰੀਕੇ ਦਾ ਕੋਈ ਰੋਜ਼ਗਾਰ ਨਹੀਂ ਗਾ ਜਿੰਨਾ ਖਰਚਾ ਆਪਾਂ ਨੂੰ ਡੇਲੀ ਆਈ ਜਾਵੇ?
ਹਾਂਜੀ, ਨਹੀਂ ਕੋਈ ਖਰਚਾ ਨਹੀਂ।
ਕੋਈ ਨਹੀਂ, ਗੱਡੀ ਵੀ ਇੱਦਾਂ ਲੱਗੀ ਹੈ।
ਹਾਂਜੀ, ਗੱਡੀ ਵੀ ਇਸ ਤਰ੍ਹਾਂ ਲੱਗੀ ਆ, 3 ਮਹੀਨੇ ਹੋ ਗਏ ਗੱਡੀ ਲੱਗੀ ਨੂੰ। ਹਾਂਜੀ, ਅਤੇ ਮੈਂ ਉਹਨਾਂ ਨਾਲ ਕੱਲ੍ਹ ਗਿਆ ਹਾਂ, ਉਹਨਾਂ ਨੂੰ ਕੱਲ੍ਹ ਮੈਂ ਕਿਹਾ ਵੀ ਤੁਸੀਂ ਵੀ ਗੱਡੀ ਅੰਦਰ ਲੱਗੀ ਰਹਿੰਦੀ ਸਾਡੇ, ਵੀ ਅਸੀਂ ਤਾਂ ਫਿਰ ਡੱਕਤੀ ਤੁਸੀਂ ਜਦੋਂ ਉਹਦਾ ਕਹਿ ਤਾ ਵੀ ਅਸੀਂ ਚਲੋ ਗਰੀਬ ਆਦਮੀ ਬੰਦੇ ਨਹੀਂ ਕਿਸ਼ਤ ਤਾਰ ਸਕਦੇ, ਸਾਡੇ ਦੇ ਘਰ ਦੇ ਹਾਲਾਤ ਵੀ ਸੌਦੇ ਪੱਤੇ ਦਾ ਮਸਾਂ ਸਰਦਾ ਵਾ ਫੜ ਤੜ ਕੇ। ਅਤੇ ਇਹੋ ਕਹਿਣਾ ਚਾਹੁੰਦਾ ਵੀ ਚਲੋ ਸਾਡਾ ਕੋਈ ਵੀਰ ਭਰਾ ਇਹਦੀਆਂ 7 ਕਿਸ਼ਤਾਂ ਅੜੀਆਂ ਗੱਡੀ ਦੀਆਂ, ਅਤੇ ਇਹਦਾ ਚਲੋ ਜੇ ਨਹੀਂ ਕੋਈ ਸੰਗਤ ਤਾਰਨ ਜੋਗੀ, ਜੇ ਵੀ ਸੰਗਤ ਇੰਨਾ ਹੈਲਪ ਕਰਦੇ ਵੀ ਚਲੋ ਸਾਡਾ ਰਲ ਮਿਲ ਕੇ ਵਿੱਚ ਲੈ ਕੇ ਅਤੇ ਇਹਦਾ ਕੇਸ ਹੀ ਨਿਬੇੜ ਦੇਣਾ, ਬੰਦ ਕਰਾ ਦੇਣਾ। ਹਾਂਜੀ, ਇੰਨੀ ਗੱਲ ਕਹਿਣਾ ਚਾਹੁੰਦਾ।
ਕੀ ਆਪਣਾ ਨਾਮ ਹੈ, ਕਿਹੜੀ ਆਪਣਾ ਜਗ੍ਹਾ ਕਿੱਥੇ ਹੈ? ਜੇ ਕਿਸੇ ਵੀਰ ਨੇ ਆ ਕੇ ਸੇਵਾ ਕਰਨੀ ਹੋਵੇ, ਜਗ੍ਹਾ ਐਡਰੈਸ ਦੱਸ ਦਿਓ, ਕੋਈ ਨੰਬਰ ਅਜਿਹਾ ਆਪਣੇ ਕੋਲ ਹੋਵੇ ਜਿੱਥੇ ਕੋਈ ਸੰਗਤ ਸੇਵਾ ਪਾ ਸਕੇ।
ਹਾਂਜੀ, ਪਿੰਡ ਸਾਡਾ ਹੈਗਾ ਗਹਿਰੀ, ਜ਼ਿਲ੍ਹਾ ਤਰਨਤਾਰਨ। ਨੰਬਰ ਗੂਗਲ ਪੇ ਹੈਗਾ 8872090701, 8872090701। ਇਹਦੇ 'ਤੇ ਜੇ ਕਿਸੇ ਵੀਰ ਨੇ ਬਾਹਰੋਂ NRI ਸੇਵਾ ਪਾਉਣੀ ਹੋਵੇ, ਪਾ ਕੇ ਸਾਡੇ ਨਾਲ ਫੋਨ 'ਤੇ ਗੱਲ ਕਰਕੇ ਤੇ ਪਾ ਸਕਦਾ ਵਾ। ਬਹੁਤ ਬਹੁਤ ਧੰਨਵਾਦ।
ਤੇ ਜੇ ਕਿਸੇ ਨੇ ਆਉਣਾ ਹੋਵੇ ਘਰੇ ਆਉਣ ਤੋਂ ਕੋਈ ਮਨਾਹੀ ਤੇ ਨਹੀਂ ਆ ਸਕਦਾ?
ਹਾਂਜੀ ਹਾਂਜੀ, ਘਰੇ ਆ ਸਕਦਾ। ਅੱਗੇ ਅਸੀਂ ਬੇਟੇ ਦੀ ਵੀਡੀਓ ਪਾਈ ਸੀ ਨਾ ਉਦੋਂ, ਅਤੇ 5 ਸਾਲ ਹੋ ਚੱਲਿਆ ਵਾ, ਉਦੋਂ ਬਹੁਤ ਸੰਗਤ ਨੇ ਚਲੋ ਮਦਦ ਕੀਤੀ, ਘਰੇ ਆਉਂਦੇ ਰਹੇ ਆ। ਆ ਸਕਦਾ ਵੀਰ ਜਿੰਨੇ ਘਰੇ ਸੰਗਤ ਨੇ ਆਉਣਾ ਹੋਵੇ। ਹਾਂਜੀ।
ਸੋ ਬਿਲਕੁਲ ਵੀਰੋ ਹਾਲਾਤ ਮਾੜੇ ਨੇ, ਕਿਉਂਕਿ ਪਿਤਾ ਵੀ ਨਹੀਂ ਰਹੇ ਇਹਨਾਂ ਦੇ, ਬੇਟਾ ਵੀ ਨਹੀਂ ਰਿਹਾ, ਮਾਂ ਹੈ ਬਜ਼ੁਰਗ, ਉਹਨੂੰ ਵੀ ਹੁਣ ਮਜਬੂਰੀ ਨੂੰ ਜਿਹੜਾ ਘਰਾਂ 'ਚ ਜਾਣਾ ਪੈਂਦਾ ਹੈ, ਬਾਹਰੋਂ ਬਾਹਰ ਜਿਹੜੇ ਦਿਹਾੜੀਆਂ ਹੁੰਦੀਆਂ ਉਹਨਾਂ 'ਤੇ ਜਾਣਾ ਪੈਂਦਾ ਹੈ। ਹਾਲਾਤ ਬਹੁਤ ਮਾੜੇ ਨੇ, ਸਹਾਰਾ ਕੋਈ ਨਹੀਂ ਹੈ। ਕਾਰੋਬਾਰ ਕਰਨ ਲਈ, ਰੋਜ਼ ਦੀ ਰੋਟੀ ਲਈ ਇੱਕ ਆਟੋ ਲਿਆ ਸੀਗਾ, ਉਹ ਵੀ ਜਿਹੜਾ ਹੁਣ ਘਰ ਖੜ੍ਹਾ ਕਿਉਂਕਿ ਉਹਦੀ ਕਿਸ਼ਤਾਂ ਨਹੀਂ ਤਰਦੀਆਂ। ਸੋ ਕਿਤੇ ਨਾ ਕਿਤੇ ਹਾਲਾਤ ਮਾੜੇ ਨੇ, ਛੱਤਾਂ ਚੋਂਦੀਆਂ ਨੇ, ਪਾਣੀ ਦਾ ਕੋਈ ਤਰੀਕਾ ਨਹੀਂ ਹੈ ਇਹਨਾਂ ਕੋਲ, ਕੋਈ ਸਿਸਟਮ ਨਹੀਂ ਹੈ ਕਿ ਜਿਹੜਾ ਪਾਣੀ ਆਉਂਦਾ ਹੋਵੇ। ਸੋ ਹਰ ਪਾਸੋਂ ਜਿਹੜੀ ਇੱਕ ਮਾਰ ਇਸ ਵੀਰ ਦੇ, ਇਸ ਪਰਿਵਾਰ 'ਤੇ ਪਈ ਹੋਈ ਹੈ। ਸੋ ਹੁਣ ਵੇਲਾ ਹੈ ਇਹਨਾਂ ਦਾ ਸਹਾਰਾ ਬਣਨ ਦਾ, ਮਦਦ ਜ਼ਰੂਰ ਕਰੀਏ, ਕਿਉਂਕਿ ਆਪਾਂ ਆਪਣੇ ਸ਼ੌਂਕ ਪੁਗਾਉਣ ਲਈ ਬਹੁਤ ਵੱਡੇ ਖਰਚੇ ਕਰਦੇ ਹਾਂ, ਲੇਕਿਨ ਜੇਕਰ ਇਸ ਵੀਰ ਲਈ ਆਪਾਂ ਥੋੜ੍ਹਾ ਜਿਹਾ ਦਸਵੰਧ ਕੱਢ ਕੇ ਇਹਨਾਂ ਦੀ ਮਦਦ ਕਰ ਦਈਏ ਤੇ ਸ਼ਾਇਦ ਜਿਹੜੀਆਂ ਅਸੀਸਾਂ ਨੇ ਇਹ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਹੀ ਆਉਣਗੀਆਂ। ਗੁਰਸਿੱਖ ਪਰਿਵਾਰ ਹੈ, ਗੁਰੂ ਤੇ ਪੂਰਾ ਭਰੋਸਾ ਹੈ, ਅੱਜ ਵੀ ਗੁਰਦੁਆਰੇ ਜਾਂਦੇ ਨੇ, ਸੇਵਾ ਕਰਦੇ ਨੇ, ਹਾਲਾਤ ਚਾਹੇ ਜਿੰਨੇ ਮਰਜ਼ੀ ਮਾੜੇ ਨੇ, ਲੇਕਿਨ ਗੁਰੂ ਸਾਹਿਬ ਤੇ ਓਨਾ ਹੀ ਭਰੋਸਾ ਹੈ। ਸੋ ਬਿਲਕੁਲ ਕਿਤੇ ਨਾ ਕਿਤੇ ਸਹਾਰਾ ਇਹਨਾਂ ਦਾ ਬਣਨਾ ਹੈ ਤੇ ਇਹਨਾਂ ਦੀ ਮਦਦ ਜ਼ਰੂਰ ਕਰਨੀ ਹੈ। ਤੇ ਇਸ ਤੋਂ ਬਾਅਦ ਜਦੋਂ ਇਹਨਾਂ ਦੀ ਮਦਦ ਹੁੰਦੀ ਹੈ ਫਿਰ ਜ਼ਰੂਰ ਕੋਸ਼ਿਸ਼ ਕਰਾਂਗੇ ਇਹਨਾਂ ਦੇ ਹਾਲਾਤ ਜਿਹੜੇ ਵਧੀਆ ਹੋ ਗਏ ਆ ਦਿਖਾਈਏ ਤੇ ਤੁਹਾਡੇ ਤੱਕ ਰੂਬਰੂ ਜ਼ਰੂਰ ਹੋਵਾਂਗੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।